ਪੰਜਾਬ
ਇੱਥੇ ਹੀ ਖੜਾਂਗੇ, ਇੱਥੇ ਹੀ।
ਮੁਰਦਾਬਾਦ, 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 ਜ਼ਿੰਦਾਬਾਦ, ਜ਼ਿੰਦਾਬਾਦ। ਰਾਜ ਬਦਲ ਦੋ। ਜ਼ਿੰਦਾਬਾਦ, ਜ਼ਿੰਦਾਬਾਦ। ਸ਼੍ਰੋਮਣੀ ਅਕਾਲੀ ਦਲ ਜ਼ਿੰਦਾਬਾਦ, ਜ਼ਿੰਦਾਬਾਦ, ਜ਼ਿੰਦਾਬਾਦ।
ਪੰਜਾਬ ਸਰਕਾਰ ਦੀ ਬੁਖਲਾਹਟ ਸ਼ਰੇਆਮ ਹੀ ਨਜ਼ਰ ਆ ਰਹੀ ਆ, ਜਿਹੜੀ ਇਹ ਗੁੰਡਾਗਰਦੀ ਕਰਦੇ ਪਏ ਨੇ, ਘਰ ਘਰ ਲਿਆ ਕੇ ਅਰੈਸਟ ਕਰਦੇ ਪਏ ਨੇ, ਅਕਾਲੀ ਵਰਕਰਾਂ ਨਾਲ ਧੱਕਾ ਕਰਦੇ ਪਏ ਨੇ, ਰੋਡ ਜਾਮ ਕਰਦੇ ਪਏ ਨੇ। ਅਕਾਲੀ ਦਲ ਕਦੇ ਡਰਨ ਵਾਲਾ ਨਹੀਂ ਹੈਗਾ। ਅਕਾਲੀ ਦਲ ਡਟ ਕੇ ਸਾਹਮਣਾ ਕਰੂਗਾ। ਸਰਕਾਰ ਸਰਦਾਰ ਬਿਕਰਮ ਸਿੰਘ ਮਜੀਠੀਆ ਨਾਲ ਡਟ ਕੇ ਖੜਾ, ਸ਼੍ਰੋਮਣੀ ਅਕਾਲੀ ਦਲ ਡਟ ਕੇ ਖੜਾ। ਯੂਥ ਮੈਂ ਡਰਨ ਵਾਲਾ ਭਗਵੰਤ ਮਾਨ ਤੋਂ, ਮੈਂ ਸਰਕਾਰ ਤੋਂ ਡਰਨ ਵਾਲਾ ਨਹੀਂ ਹੈਗਾ। ਇਹ ਧੱਕਾ ਕਰਨਾ ਬੰਦ ਕਰ ਦੋ। ਸ਼੍ਰੋਮਣੀ ਅਕਾਲੀ ਬਹੁਤ ਕਿਹੜਾ ਨਾ ਡਰੇ। ਸ਼੍ਰੋਮਣੀ ਅਕਾਲੀ ਦਲ
ਜ਼ਿੰਦਾਬਾਦ, ਜ਼ਿੰਦਾਬਾਦ, ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।